ਬਾਗੜੀਆਂ ਆਇਆ ਕਿ ਨਹੀਂ ਨਿਆਰਾ, ਅੱਜ ਰਿਕਾਰਡ ਵੀ ਟੁੱਟਿਆ। ਅੱਜ ਉਹ ਚੀਜ਼ਾਂ ਸਾਰੀਆਂ ਦੱਸਣੀਆਂ ਜਿਹਦਾ ਅੰਦਾਜ਼ਾ ਲਾਇਆ ਸੀਗਾ ਨਾ, ਉਹੀ ਚੀਜ਼ ਹੋਈ ਆ, ਕੋਈ ਉਲਟ ਫੇਰ ਨਹੀਂ। ਮੈਂ ਤਾਂ ਕਹਿੰਦਾ ਜਿੱਥੇ ਸ਼ੀਲੂ ਆਉਂਦਾ ਨਾ ਉੱਥੇ ਫਿਰ ਉਲਟ ਫੇਰ ਤਾਂ ਹੁੰਦੇ ਹੀ ਨਹੀਂ, ਉੱਥੇ ਤਾਂ ਮੰਨਿਆ ਹੀ ਨਾ ਕਰੋ ਵੀ ਉਲਟ ਫੇਰ ਹੋ ਜਾਣਗੇ ਕੁਛ। ਮਿੱਤਰੋ ਅੱਜ ਦੱਸਤਾ ਸ਼ੀਲੂ ਨੇ ਤਾਂ ਅੱਗੇ ਵੀ ਦੱਸਿਆ ਹੋਇਆ, ਕਿਉਂਕਿ ਰੋਜ਼ ਹੀ ਜਿੱਤਦਾ ਯਾਰ, ਇਹਦਾ ਕੋਈ ਐਂ ਤਾਂ ਹੈ ਨਹੀਂ ਵੀ ਕੋਈ ਨਵਾਂ ਜਿੱਤਿਆ, ਇਹਦਾ ਝੋਟਾ ਉਦਾਂ ਹੀ ਬੁੱਕਦਾ। ਇੱਕ ਗੱਲ ਆ ਵੀ ਅੱਜ ਦੇ ਟਾਈਮ ਇਹ ਮੈਂ ਅੱਗੇ ਵੀ ਕਹਿਣਾ ਵੀ ਨਹੀਂ ਹੈਗਾ ਯਾਰ ਤੋੜੇ ਦਾ, ਇਹ ਸਿਰਾ ਹੀ ਲਾਉਂਦਾ। ਪੂਰੀ ਗੱਲਬਾਤ ਕਰਦੇ ਆ ਟੂਰਨਾਮੈਂਟ ਬਾਰੇ। ਸੁਲਤਾਨ ਤੇ ਦੁੱਲਾ ਵੀ ਆਏ ਸੀਗੇ, ਉਦਾਂ ਤਿਆਰ ਹੋ ਕੇ ਆਏ ਹਨਾ, ਬਿਲਕੁਲ ਆਏ ਨਹੀਂ ਵੀ ਉਦਾਂ ਹੀ ਆਏ ਸੀ। ਰੇਡਾਂ ਵੀ ਮਨ ਸੀਗਾ ਪਾਉਣ ਦਾ, ਪਰ ਉਹ ਕਿਉਂ ਨਹੀਂ ਪਾਂਗਾ ਉਹ ਤਾਂ ਉਹੀ ਜਾਣਦੇ ਆ, ਮੈਨੂੰ ਵੀ ਕਲੀਅਰ ਨਹੀਂ ਹੋਇਆ। ਪਰ ਮਿੱਤਰੋ ਅੱਜ ਉਹਨਾਂ ਨੇ ਖੇਡਣਾ ਸੀਗਾ, ਸ਼ਾਇਦ ਕੋਈ ਹਨਾ ਚੱਕਰ ਜਾਂ ਕੁਛ ਵੀ ਨਹੀਂ ਪਤਾ ਯਾਰ, ਉਹ ਤਾਂ ਰੇਡਾਂ ਪਾਉਣੀਆਂ ਸੀਗਾ ਉਹਨਾਂ ਨੇ ਫਿਰ ਉਹ ਟੀਮ। ਮਿੱਤਰੋ ਅੱਜ ਬਾਗੜੀਆਂ ਸਵਾਦ ਆ ਗਿਆ, ਸਾਰੇ ਮੈਚ ਹੀ ਟੌਪ ਦੇ ਲੱਗੇ ਆ, ਕੋਈ ਇੱਕੋ ਆਏ। ਪਹਿਲਾਂ ਇੰਗਲੈਂਡ ਦੀ ਟੀਮ ਤੋਰੀ ਸੀ ਸੈਮੀ, ਸੈਮੀ ਨਹੀਂ ਕੁਆਟ, ਪਹਿਲਾਂ ਪੂਲ ਦੇ ਜਿਹੜੇ ਮੈਚ ਸੀਗੇ ਨਾ ਬਾਈਆਂ ਦਾ ਇੱਕ ਇਹ ਵੀ ਡਾਊਟ ਰਹਿੰਦਾਗਾ, ਪਹਿਲਾਂ ਆਹ ਚੀਜ਼ ਆਪਾਂ ਕਲੀਅਰ ਕਰ ਲਈਏ ਬਈ ਇਹ ਹਾਰ ਕੇ ਯਾਰ ਸ਼ੀਲੂ ਫੇਰ ਕਿਵੇਂ ਆ ਗਿਆ। ਬਾਈ ਇਹ ਨਾ ਪੂਲ ਬਣੇ ਹੋਏ ਸੀਗੇ ਜਿਨ੍ਹਾਂ ਨੇ ਜੋ ਹੈ ਮੈਂ ਵੀਡੀਓ 'ਚ ਪਹਿਲਾਂ ਵੀ ਕਲੀਅਰ ਕੀਤਾ ਸੀਗਾ ਬਈ ਪੂਲ ਏ ਤੇ ਪੂਲ ਬੀ ਬਣਾਏ ਹੋਏ ਸੀਗੇ, ਜੋ ਪਹਿਲਾ ਮੈਚ ਹਰਨਗਾ ਉਹਨਾਂ ਦਾ ਫਿਰ ਦੁਬਾਰਾ ਮੈਚ ਹੋਣਾ ਸੀਗਾ। ਇਹ ਤਾਂ ਪੋਸਟਰ ਦਾ ਕਾਫੀ ਟਾਈਮ ਪਹਿਲਾਂ ਦਾ ਬਣਾਇਆ ਹੋਇਆ ਸੀਗਾ, ਸੋ ਇਹ ਚੀਜ਼ ਤਾਂ ਮਿੱਤਰੋ ਪਹਿਲਾਂ ਦੀ ਕੋਈ ਕਲੀਅਰ ਸੀਗੀ, ਇਹ ਤਾਂ ਇਦਾਂ ਹੀ ਹੋਣੇ ਸੀਗੇ ਮੈਚ। ਤੇ ਬਾਕੀ ਉਹ ਗੱਲ ਵੱਖਰੀ ਕਰਕੇ ਨਾ ਮਾਲਵੇ ਵਾਲੇ ਪਹਿਲਾਂ ਇੰਗਲੈਂਡ ਦੀ ਟੀਮ ਨੇ ਜੋ ਹਰਾਇਆ ਨਾ ਸ਼ੀਲੂ ਨੂੰ, ਉਹ ਚੀਜ਼ ਵੱਖਰੀ ਕੀਤੀ ਆ। ਹਾਕਮ ਵਾਲੀਏ ਨੇ ਸ਼ੁਰੂ ਵਾਲੇ ਮੈਚ ਜੱਫੇ ਬਹੁਤ ਤਗੜੇ ਲਾਏ, ਫਿਰ ਉਦਾਂ ਬਾਅਦ ਚ ਜੋ ਹੈ ਗੱਲ ਨਹੀਂ ਬਣੀ। ਅੱਜ ਦੇ ਬੈਸਟ ਦੀ ਗੱਲ ਕਰੀਏ ਵੀ ਵਰਲਡ ਕੱਪ ਤੋਂ ਹੁਣ ਇਹ ਸਾਰੇ ਸਾਲ ਹੀ ਗੱਲਾਂ ਚੱਲਣਗੀਆਂ ਵੀ ਕੌਣ ਬੈਸਟ ਬਣਿਆ, ਕੌਣ ਜੋ ਹੈ ਜੇਤੂ ਬਣਿਆ, ਤਾਂ ਉਹ ਤੁਹਾਨੂੰ ਦੱਸ ਦਿੰਨਾ ਵੀ ਹਰਿਆਣੇ ਵਾਲਾ ਸ਼ੀਲੂ ਤਾਂ ਉਦਾਂ ਹੀ ਬੈਸਟ ਆ, ਇਹਨੇ ਤਾਂ ਕੋਈ ਕੱਪ ਛੱਡਿਆ ਹੀ ਨਹੀਂ ਜਿੱਥੋਂ ਇਹ ਰਹਿ ਗਿਆ ਹੋਵੇ ਬੈਸਟ ਬਣਨੋਂ। ਐਵੇਂ ਨਹੀਂ ਤੋੜ ਕਹਿੰਦੇ, ਐਵੇਂ ਨਹੀਂ ਕਹਿੰਦੇ ਯਾਰ ਵੀ ਇਹ ਪੀਕ ਤੇ ਖੇਡਦਾ। ਇਹਦੀ ਖਾਸੀਅਤ ਆ ਮਿੱਤਰੋ, ਇਹ ਜਦੋਂ ਵਿਗੜਦਾ ਨਾ ਫਿਰ ਐਂਡ ਤਾਈਂ ਜੋ ਟੀਮ ਨੂੰ ਇਕੱਲਾ ਹੀ ਲੈ ਜਾਂਦਾ। ਸੋ ਅੱਜ ਬੈਸਟ ਜਾਫੀ ਸ਼ੀਲੂ, ਅਮਨ ਦਿਓਰੇ ਨੇ ਵੀ ਜੋ ਹੈ ਗੱਲਾਂ ਸਿਰਾ ਲਾਈਆਂ, ਅਮਨ ਦਿਓਰੇ ਨੇ ਵੀ ਐਂਡ ਲਾਈ ਆ, ਉਹਦੇ ਵੀ ਮਿੱਤਰੋ ਟੌਪ ਦੇ ਜੱਫੇ। ਬੁਲਟ ਦੇ ਸੱਟ ਲੱਗ ਗਈ ਸੀ, ਬੁਲਟ ਦੀ ਵੀ ਯਾਰ ਖਾਸੀਅਤ ਹੀ ਆ ਬਈ, ਬਹੁਤ ਸੋਹਣੀਆਂ ਜੋ ਆ ਕੌਡੀਆਂ ਪਾਉਂਦਾ। ਰੇਡਰ ਦੀ ਗੱਲ ਕਰੀਏ ਤਾਂ ਰੇ ਬੁਰੀਏ ਨੇ ਵੀ ਕਮਾਲਾਂ ਕੀਤੀਆਂ, ਉਹਦੀਆਂ ਵੀ ਰੇਡਾਂ ਦੇਖਣ ਵਾਲੀਆਂ ਸੀਗੀਆਂ। ਸੋ ਕਮਾਲ ਦੇ ਜੱਫੇ, ਕਮਾਲ ਦੀਆਂ ਰੇਡਾਂ, ਮੈਚ ਸਾਰੇ ਹੀ ਟੌਪ ਦੇ। ਫਾਈਨਲ 'ਚ ਥੋੜਾ ਇੱਕ ਪਾਸਾ ਹੋ ਗਿਆ, ਪਹਿਲੇ ਨੰਬਰ ਤੇ ਟੀਮ ਆਈ ਆ ਮਿੱਤਰੋ ਇੰਡੀਆ ਦੀ, ਤੇ ਦੂਜੇ ਨੰਬਰ ਤੇ ਜਿਹੜੀ ਟੀਮ ਹਾਰ ਗਈ ਸੀਗੀ ਨਾ ਉਹ ਪਹਿਲ ਤੇ ਆਈ ਆ, ਦੂਜੇ ਤੇ ਆਸਟ੍ਰੇਲੀਆ। ਬਹੁਤ ਤਗੜੇ ਮੈਚ, ਸਾਰੀਆਂ ਹੀ ਟੀਮਾਂ ਟੌਪ ਦੀਆਂ ਖੇਡੀਆਂ। ਯੂ ਐਸ ਏ 'ਚ ਦੁੱਲਾ ਤੇ ਸੁਲਤਾਨ ਚਾਹੀਦੇ ਸੀ ਯਾਰ ਖੇਡਣੇ, ਤੁਸੀਂ ਤਿਆਰ ਹੋ ਕੇ ਆਏ ਹੋ, ਸੁਲਤਾਨ ਤਿਆਰ ਆ ਪੂਰਾ ਵਧੀਆ ਜੋ ਹੈ ਹਨਾ, ਰੇਡਾਂ ਪਾਉਣ ਹੀ ਲੱਗਣਾ ਹੁੰਦਾ ਜਿੱਦਾਂ ਦੁੱਲਾ ਵੀ ਉਦਾਂ ਹੀ ਆਇਆ ਸੀਗਾ, ਫਿਰ ਨਹੀਂ ਲੱਗਿਆ ਹੋਣਾ ਹਨਾ ਸੈੱਟ ਉਹਨਾਂ ਨੂੰ ਮਿੱਤਰੋ, ਤਾਂ ਕਰਕੇ ਉਹ ਨਹੀਂ ਖੇਡੇ, ਪਰ ਆਉਣ ਵਾਲੇ ਕੱਪਾਂ ਤੇ ਖੇਡਣਗੇ ਜ਼ਰੂਰ।
ਆਉਣ ਵਾਲੇ ਮੇਲਿਆਂ ਤੇ ਉਦਾਂ ਹੀ ਧੱਕ ਪਾਉਣਗੇ। ਇਹ ਵੱਡਾ ਵਰਲਡ ਕੱਪ ਸੀ, ਸਾਰਿਆਂ ਨੂੰ ਵਧੀਆ ਲੱਗਿਆ ਹੀ ਹੋਊਗਾ। ਲਾਈਕ ਜ਼ਰੂਰ ਕਰਕੇ ਜਾਇਓ। ਗਿਆਰਾਂ ਲੱਖ ਪਹਿਲਾ ਇਨਾਮ ਸੀਗਾ, ਉਹ ਇੰਡੀਆ ਨੂੰ ਦਿੱਤਾ ਗਿਆ, ਨੌਂ ਲੱਖ ਦੂਜਾ ਉਹ ਆਸਟ੍ਰੇਲੀਆ ਨੇ ਲਿਆ। ਤੇ ਬੁਲਟ ਦਾ ਵੀ ਬੁਲਟ ਨਾਲ ਸਨਮਾਨ ਹੋਇਆ, ਬਣਦਾ ਵੀ ਸੀਗਾ ਕਿਉਂਕਿ ਸਿਰਾ ਕੀਤਾ ਉਸ ਮੁੰਡੇ ਨੇ ਵੀ। ਸੋ ਇਹ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਮੈਚ ਤਗੜੇ ਲੱਗੇ, ਨਜ਼ਾਰਾ ਆਇਆ ਸਾਰੇ ਭਰਾਵਾਂ ਨੂੰ। ਨਵੀਂ ਵੀਡੀਓ ਵਿੱਚ ਮਿਲਦਾ ਮੈਂ ਨਵੀਂ ਅਪਡੇਟ ਲੈ ਕੇ। ਤੁਹਾਨੂੰ ਕਿੱਦਾਂ ਦਾ ਕੱਪ ਲੱਗਿਆ, ਉਹ ਵੀ ਤੁਸੀਂ ਜ਼ਰੂਰ ਦੱਸ ਸਕਦੇ ਹੋ। ਨਵੀਂ ਵੀਡੀਓ ਵਿੱਚ ਮਿਲਦੇ ਹਾਂ, ਧੰਨਵਾਦ।